ਤੁਹਾਡੇ ਅਗੇਂਸਟ ਆਰਟਿਸਟ ਨੇ ਦੋ ਵੱਡੇ ਵੱਡੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ? ਉਹਨਾਂ ਦੇ ਕਿਤੇ ਰੋਡ ਸ਼ੋਅ ਦਾ ਇਕੱਠ ਬਹੁਤ ਹੋ ਜਾਂਦਾ।
ਜਿਹੜਾ ਇਕੱਠ ਹੈ ਉਹਨਾਂ ਦੇ ਨਾਲ ਉਹ ਆਰਟਿਸਟ ਲੈ ਕੇ ਆਉਂਦੇ ਨੇ। ਆਰਟਿਸਟ ਆਪਣੇ ਖੇਤਰ ਦੇ ਵਿੱਚ ਤਾਂ ਮਾਹਰ ਹੋ ਸਕਦੇ ਆ, ਪਰ ਲੋਕ ਸੇਵਾ ਦੇ ਵਿੱਚ ਮਾਹਰ ਨਹੀਂ ਹੋ ਸਕਦੇ। ਬਟ ਲੋਕ ਸਿੰਸੀਅਰ ਨੇ, ਇਸ ਵਾਰ ਵੋਟ ਦਾ ਇਸਤੇਮਾਲ ਬੜੀ ਸੂਝ-ਬੂਝ ਦੇ ਨਾਲ ਕਰਨਗੇ।
ਕੀ ਲੱਗਦਾ ਕਿਹੜੇ ਮੁੱਦੇ ਨੇ ਜਿਨ੍ਹਾਂ ਕਰਕੇ ਇਸ ਪੂਰੇ ਹਲਕੇ ਦੇ ਲੋਕ ਸਭ ਤੋਂ ਵੱਧ ਦੁਖੀ ਨੇ?
ਪਿੰਡਾਂ ਵਿੱਚ ਜਿੱਥੇ ਵੀ ਗਿਆ, ਉੱਥੇ ਜ਼ਿਆਦਾਤਰ ਬੀਬੀਆਂ ਨੇ ਇਹੀ ਕਿਹਾ ਵੀ ਜਦੋਂ ਜੇ ਤੁਸੀਂ ਬਣ ਗਏ ਤਾਂ ਕਿਰਪਾ ਕਰਕੇ ਨਸ਼ੇ ਜ਼ਰੂਰ ਖਤਮ ਕਰਵਾ ਦਿਆ ਜੇ।
ਕੋਟਕਪੁਰਾ ਇੱਥੇ ਪੈਂਦਾ ਹੈ ਤੇ ਉੱਥੇ ਫਾਇਰਿੰਗ ਵੀ ਹੋਈ ਸੀਗੀ, ਬੇਅਦਬੀ ਹੋਈ, ਬਹੁਤ ਵੱਡੀ ਘਟਨਾ ਹੈ ਜਿਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਡਾਊਨਫਾਲ ਵੀ ਦੇਖਣ ਨੂੰ ਮਿਲਿਆ।
ਜੋ ਵੀ ਇਹਦੇ ਵਿੱਚ ਜ਼ਿੰਮੇਵਾਰ ਹੋਏਗਾ, ਉਸ ਨੂੰ ਸਜ਼ਾ ਮਿਲਣੀ ਚਾਹੀਦੀ, ਅਸੀਂ ਖੁਦ ਇਹ ਗੱਲ ਕਹਿੰਦੇ ਹਾਂ।
ਦਾ ਵੀ ਉਹ ਅਕਾਲੀ ਦਲ ਦੇ ਰਾਜ 'ਚ ਹੋਇਆ, ਇਸ ਕਰਕੇ ਤੁਹਾਡੇ ਤੇ ਵੀ ਡੈਂਟ ਪੈ ਸਕਦਾ ਤੁਹਾਡੀਆਂ ਵੋਟਾਂ 'ਚ।
ਬੇਅਦਬੀਆਂ ਹੁਣ ਵੀ ਹੋ ਰਹੀਆਂ ਔਰ ਉਸ ਤੋਂ ਵੱਧ ਤਾਦਾਦ 'ਚ ਹੋ ਰਹੀ। ਗੱਲ ਸਾਫ਼ ਕਹਿੰਦੇ ਆ ਕਿ ਜੇ ਇਹਨਾਂ ਦਾ ਦੂਜੇ ਸੂਬਿਆਂ 'ਚ ਅਲਾਇੰਸ ਹੈ ਤੇ ਇੱਥੇ ਲੁਕਵਾਂ ਅਲਾਇੰਸ ਹੈ। ਰਾਜਾ ਵੜਿੰਗ ਜੀ ਆਪ ਲੁਧਿਆਣੇ ਤੋਂ ਚੋਣ ਲੜ ਰਹੇ ਆ, ਉਹਨਾਂ ਦਾ ਸਾਲਾ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਨੇ ਜੁਆਇਨ ਕਰਵਾਤਾ ਆਮ ਆਦਮੀ ਪਾਰਟੀ।
babushahi ਦੇਖ ਰਹੇ ਹੋ ਤੁਸੀਂ, Faridkot ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Rajwinder Singh ਧਰਮਕੋਟ ਜਿਹੜੇ ਨੇ ਉਹ ਬਾਘਾ ਪੁਰਾਣਾ ਚੋਣ ਪ੍ਰਚਾਰ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਏਜੰਡਾ ਕੀ ਰਹੂਗਾ ਇਸ ਚੋਣਾਂ 'ਚ, ਉਹਦੇ ਬਾਰੇ ਜਾਣਾਂਗੇ। ਕੀ ਤਿਆਰੀਆਂ ਜੀ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕੀਤੀ ਜਾਵੇ, ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਪ੍ਰਚਾਰ?
ਪ੍ਰਚਾਰ ਬਹੁਤ ਅੱਛਾ ਚੱਲ ਰਿਹਾ ਜੀ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਅੱਜ ਸਵੇਰ ਤੋਂ ਅਸੀਂ ਬਾਘਾ ਪੁਰਾਣਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਜਲਸਿਆਂ ਦੇ ਵਿੱਚ ਪਹੁੰਚੇ, ਲੋਕਾਂ ਦੇ ਵਿੱਚ ਜ਼ਿਆਦਾ ਉਤਸ਼ਾਹ, ਆਪ ਮੁਹਾਰੇ ਲੋਕ ਸਾਡੇ ਇਸ ਚੋਣ ਜਲਸਿਆਂ ਦੇ ਵਿੱਚ ਪਹੁੰਚ ਰਹੇ ਆ ਔਰ ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਉਤਸ਼ਾਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਖੇਤਰੀ ਪਾਰਟੀ ਆ ਔਰ ਇਸੀ ਖੇਤਰੀ ਪਾਰਟੀ ਦੇ ਹੱਕ ਦੇ ਵਿੱਚ ਲੋਕ ਬਣ ਬਣਾ ਕੇ ਬੈਠੇ ਆ।
ਅੱਛਾ ਜੀ, ਕੀ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦਾ ਵੱਖਰਾ ਏਜੰਡਾ ਕੀ ਰਹੂਗਾ? ਤੁਹਾਡੇ ਅਗੇਂਸਟ ਆਰਟਿਸਟ ਨੇ ਦੋ ਵੱਡੇ ਵੱਡੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ? ਉਹਨਾਂ ਦੇ ਕਿਤੇ ਰੋਡ ਸ਼ੋਅ ਦਾ ਇਕੱਠ ਬਹੁਤ ਹੋ ਜਾਂਦਾ ਹੈ।
ਜਿਹੜਾ ਇਕੱਠ ਹੈ ਉਹਨਾਂ ਦੇ ਨਾਲ ਉਹ ਆਰਟਿਸਟ ਲੈ ਕੇ ਆਉਂਦੇ ਨੇ, ਜੈਨੂਅਨ ਜਿਹੜਾ ਹੈਗਾ ਉਹਨਾਂ ਦੇ ਨਾਲ ਇਕੱਠ ਨਹੀਂ ਹੁੰਦਾ। ਬਹੁਤ ਸਾਰੇ ਲੋਕ ਉਹ ਆਰਟਿਸਟ ਨੂੰ ਦੇਖਣ ਵਾਸਤੇ ਜਾਂ ਮਿਲਣ ਲਈ ਉਹ ਜਾਂਦੇ ਆ, ਪਰ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਕਿ ਆਰਟਿਸਟ ਆਪਣੇ ਖੇਤਰ ਦੇ ਵਿੱਚ ਤਾਂ ਮਾਹਰ ਹੋ ਸਕਦੇ ਆ, ਪਰ ਲੋਕ ਸੇਵਾ ਦੇ ਵਿੱਚ ਮਾਹਰ ਨਹੀਂ ਹੋ ਸਕਦੇ। ਉਸ ਦਾ ਤਜਰਬਾ ਆਪਾਂ ਪਿਛਲੇ ਸਮੇਂ ਦੌਰਾਨ ਦੇਖ ਚੁੱਕੇ ਹਾਂ। ਸਦੀਕ ਸਾਹਿਬ ਇੱਥੋਂ ਗਏ, ਸਨੀ ਦਿਓਲ ਜੀ ਗੁਰਦਾਸਪੁਰ ਤੋਂ ਗਏ, ਤਾਂ ਉਹਨਾਂ ਦਾ ਜੋ ਉਹਨਾਂ ਦਾ ਤਰੀਕਾ ਰਿਹਾ ਕੰਮ ਕਰਨ ਦਾ ਲੋਕ ਸਭਾ ਦੇ ਵਿੱਚ, ਉਸ ਤੋਂ ਲੋਕ ਸੰਤੁਸ਼ਟ ਨਹੀਂ ਹੈ। ਸੋ ਇਸ ਕਰਕੇ ਜਸਟ ਉਹ ਜਾਂਦੇ ਆ, ਐਜ਼ ਏ ਸੈਲੀਬ੍ਰਿਟੀ ਜਾਂਦੇ ਆ, ਬਟ ਲੋਕ ਸਿੰਸੀਅਰ ਨੇ, ਇਸ ਵਾਰ ਵੋਟ ਦਾ ਇਸਤੇਮਾਲ ਬੜੀ ਸੂਝ-ਬੂਝ ਦੇ ਨਾਲ ਕਰਨਗੇ।
ਕੀ ਲੱਗਦਾ ਕਿਹੜੇ ਮੁੱਦੇ ਨੇ ਜਿਨ੍ਹਾਂ ਕਰਕੇ ਇਸ ਪੂਰੇ ਹਲਕੇ ਦੇ ਲੋਕ ਸਭ ਤੋਂ ਵੱਧ ਦੁਖੀ ਨੇ?
ਸਭ ਤੋਂ ਵੱਡਾ ਮੁੱਦਾ ਹੈ ਲਾਅ ਐਂਡ ਆਰਡਰ ਜਿਹੜਾ ਹੈਗਾ, ਉਹ ਬਿਲਕੁਲ ਖਤਮ ਹੋ ਚੁੱਕਿਆ। ਦਿਨ ਦਿਹਾੜੇ ਵਪਾਰੀਆਂ, ਦੁਕਾਨਦਾਰਾਂ ਨੂੰ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਔਰ ਕਤਲੋ ਗਾਰਤ ਜਿਹੜੀ ਹੈਗੀ ਆ ਉਹ ਲਗਾਤਾਰ ਜਾਰੀ ਹੈ। ਸਨੈਚਿੰਗ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਨਸ਼ਿਆਂ ਦਾ ਪ੍ਰਕੋਪ ਇੰਨਾ ਜ਼ਿਆਦਾ ਵੱਧ ਚੁੱਕਿਆ ਕਿ ਨਸ਼ੇ ਅੱਜ ਖੋਖਲਾ ਕਰ ਚੁੱਕੇ ਨੇ ਸਮਾਜ ਨੂੰ। ਸੋ ਇਹ ਗੱਲਾਂ ਤੋਂ ਆਮ ਹੀ ਦੁਖੀ ਨੇ। ਜੇ ਗਰੀਬ ਪਰਿਵਾਰਾਂ 'ਚ ਜਾਂਦੇ ਆ ਤਾਂ ਮੈਨੂੰ ਪਿੰਡਾਂ ਵਿੱਚ ਜਿੱਥੇ ਵੀ ਗਿਆ, ਉੱਥੇ ਜ਼ਿਆਦਾਤਰ ਬੀਬੀਆਂ ਨੇ ਇਹੀ ਕਿਹਾ ਵੀ ਜਦੋਂ ਜੇ ਤੁਸੀਂ ਬਣ ਗਏ ਤਾਂ ਕਿਰਪਾ ਕਰਕੇ ਨਸ਼ੇ ਜ਼ਰੂਰ ਖਤਮ ਕਰਵਾ ਦਿਆ ਜੇ।
ਸਿੰਘ ਸਾਹਿਬ, ਇਹ ਉਹ ਹਲਕਾ ਜਿੱਥੇ ਕੋਟਕਪੁਰਾ ਇੱਥੇ ਪੈਂਦਾ ਤੇ ਉੱਥੇ ਫਾਇਰਿੰਗ ਵੀ ਹੋਈ ਸੀਗੀ, ਬੇਅਦਬੀ ਹੋਈ, ਬਹੁਤ ਵੱਡੀ ਘਟਨਾ ਹੈ ਜਿਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਡਾਊਨਫਾਲ ਵੀ ਦੇਖਣ ਨੂੰ ਮਿਲਿਆ। ਉਹਨੂੰ ਲੈ ਕੇ ਨਹੀਂ ਲੋਕਾਂ 'ਚ ਕੋਈ ਨਾਰਾਜ਼ਗੀ, ਤਾਂ ਤੁਸੀਂ ਕੋਈ ਆਸ਼ਵਾਸਨ ਦਿੱਤਾ ਜਾਂ ਉਹਨੂੰ ਕਿਵੇਂ ਸਮਝਦੇ ਹੋ ਸੈਂਸਿਟਿਵ ਮੁੱਦੇ ਨੂੰ?
ਦੇਖੋ, ਲੋਕਾਂ ਨੂੰ ਪਹਿਲਾਂ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਗੁੰਮਰਾਹ ਕੀਤਾ ਸੀ। ਉਹਨਾਂ ਨੇ ਲੋਕਾਂ ਨੂੰ ਇਹ ਗੱਲ ਜਚਾਈ ਸੀ ਕਿ ਅਕਾਲੀ ਦਲ ਦਾ ਇਹਦੇ ਵਿੱਚ ਰੋਲ ਆ, ਪਰ ਅਕਾਲੀ ਦਲ ਦਾ ਕੋਈ ਰੋਲ ਨਹੀਂ ਰਿਹਾ। ਦੂਜੀ ਗੱਲ ਕਿ ਇਹਦਾ ਬਕਾਇਦਾ ਜਿਹੜਾ ਹੈਗਾ ਕੋਰਟ ਦੇ ਵਿੱਚ ਚੱਲਿਆ ਕੇਸ, ਜੋ ਵੀ ਇਹਦੇ ਵਿੱਚ ਜ਼ਿੰਮੇਵਾਰ ਹੋਏਗਾ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਖੁਦ ਇਹ ਗੱਲ ਕਹਿੰਦੇ ਹਾਂ ਕਿ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਵੀ ਉਹ ਅਕਾਲੀ ਦਲ ਦੇ ਰਾਜ 'ਚ ਹੋਇਆ, ਇਸ ਕਰਕੇ ਤੁਹਾਡੇ ਤੇ ਵੀ ਡੈਂਟ ਪੈ ਸਕਦਾ ਤੁਹਾਡੀਆਂ ਵੋਟਾਂ 'ਚ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਚੁੱਕੀ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਉੱਥੇ ਜੋ ਇਹ ਧਰਨਾ ਲਾਇਆ ਸੀ ਉਹ ਉਨੀ ਦੇਰ ਲਾਈ ਰੱਖਿਆ। ਬੇਅਦਬੀਆਂ ਹੁਣ ਵੀ ਹੋ ਰਹੀਆਂ ਔਰ ਉਸ ਤੋਂ ਵੱਧ ਤਾਦਾਦ 'ਚ ਹੋ ਰਹੀਆਂ। ਹੁਣ ਉਹਨਾਂ ਨੇ ਕਦੇ ਨਹੀਂ ਧਰਨਾ ਲਾਇਆ। ਇਹਦਾ ਮਤਲਬ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਧਰਨਾ ਲਾਇਆ ਗਿਆ ਸੀ। ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਧਰਨਾ ਲਾਇਆ ਗਿਆ ਸੀ। ਅਕਾਲੀ ਦਲ ਹਮੇਸ਼ਾ ਪੰਥ ਹਿਤੈਸ਼ੀ ਔਰ ਗੁਰੂ ਸਾਹਿਬਾਨਾਂ ਦੀ ਸੋਚ ਤੇ ਪਹਿਰਾ ਦੇਣ ਤੇ ਬਰਕਰਾਰ ਹੈ ਔਰ ਗੁਰੂ ਸਾਹਿਬਾਨ ਦੀ ਸਿੱਖਿਆ ਦੇ ਉੱਤੇ ਚੱਲਣ ਦੇ ਵਿੱਚ ਵਚਨਬੱਧ ਹੈ।
ਅੱਛਾ, ਪੰਥਕ ਮੁੱਦਿਆਂ ਤੇ ਅਕਸਰ ਅਕਾਲੀ ਦਲ ਗੱਲ ਕਰਦੇ ਆ। ਤੁਸੀਂ ਇਸ ਜਿਹੜੀ ਧਰਤੀ ਹੈ ਬਾਬਾ ਫਰੀਦ ਜੀ ਦੀ, ਇੱਥੇ ਤੁਸੀਂ ਪੰਥਕ ਮੁੱਦੇ ਕਿਹੜੇ-ਕਿਹੜੇ ਮੁੱਖ ਤੌਰ ਤੇ ਮੰਨਦੇ ਹੋ ਜਿਹੜੇ ਤੁਸੀਂ ਲੋਕਾਂ 'ਚ ਲਿਜਾ ਰਹੇ ਹੋ?
ਦੇਖੋ, ਪੰਥਕ ਮੁੱਦੇ ਅਸਲ ਵਿੱਚ ਗੱਲ ਇਹ ਹੈ ਵੀ ਜਿੰਨੀ ਦੇਰ ਅਸੀਂ ਪੰਥਕ ਸੋਚ ਦੇ ਧਾਰਨੀ ਨਹੀਂ ਬਣਦੇ, ਉਨੀ ਦੇਰ ਸਮਾਜ ਨੂੰ ਇੱਕ ਵਧੀਆ ਸੇਧ ਨਹੀਂ ਦਿੱਤੀ ਜਾ ਸਕਦੀ। ਜੇ ਅੱਜ ਨਸ਼ਿਆਂ ਦੇ ਪ੍ਰਕੋਪ ਨੂੰ ਵੀ ਅਸੀਂ ਠੱਲ ਪਾਉਣੀ ਹੈ ਤਾਂ ਸਾਨੂੰ ਗੁਰੂ ਸਾਹਿਬਾਨਾਂ ਵੱਲੋਂ ਦਿੱਤੀ ਤਾਲੀਮ ਨੂੰ ਆਪਦੇ ਉੱਤੇ ਲਾਗੂ ਕਰਨਾ ਪਏਗਾ ਔਰ ਫਿਰ ਇਹ ਅਸੀਂ ਇਸ ਨੂੰ ਠੱਲ ਪਾ ਸਕਦੇ ਹਾਂ। ਕਹਿ ਸਕਦੇ ਹਾਂ ਕਿ ਜੇ ਸੰਗਤ ਚੰਗੀ ਹੈ ਸਾਡੀ ਤਾਂ ਫਿਰ ਅਸੀਂ ਸਾਡਾ ਜਿਹੜਾ ਹੈ ਉਹ ਉਸੇ ਤਰ੍ਹਾਂ ਦਾ ਹੀ ਰੰਗ ਰੂਪ ਹੋ ਜਾਂਦਾ। ਤਾਂ ਇਹ ਬੜਾ ਜ਼ਰੂਰੀ ਹੈ ਕਿ ਅੱਜ ਗੁਰੂ ਸਾਹਿਬਾਨਾਂ ਦੀ ਇਸ ਪਾਵਨ ਧਰਤੀ ਦੇ ਉੱਤੇ ਸਾਨੂੰ ਗੁਰੂ ਸਾਹਿਬਾਨ ਦੀ ਦਿੱਤੀ ਹੋਈ ਤਾਲੀਮ ਨੂੰ ਆਪਦੇ ਆਪ 'ਤੇ ਲਾਗੂ ਕਰਨਾ। ਜਿੰਨੀ ਦੇਰ ਅਸੀਂ ਖੁਦ 'ਤੇ ਲਾਗੂ ਨਹੀਂ ਕਰਾਂਗੇ, ਉਨੀ ਦੇਰ ਅਸੀਂ ਇਹਨਾਂ ਜਿਹੜੀਆਂ ਨਸ਼ੇ ਵਰਗੀਆਂ ਜਿਹੜੀਆਂ ਹੋਰ ਅਲਾਮਤਾਂ, ਇਹਨਾਂ ਦੇ ਵਿੱਚ ਅਸੀਂ ਅਸਰ 'ਚ ਆਉਂਦੇ ਰਵਾਂਗੇ। ਮੇਰੀ ਕੋਸ਼ਿਸ਼ ਵੀ ਇਹੀ ਰਹੇਗੀ ਕਿ ਨਸ਼ਿਆਂ ਨੂੰ ਰੋਕ ਲਾਈ ਜਾਵੇ ਪੂਰਨ ਤਰੀਕੇ ਨਾਲ। ਉਹਦੇ ਲਈ ਮੈਂ ਦਿਨ ਰਾਤ ਇੱਕ ਕਰਨ ਦੇ ਲਈ ਬਿਲਕੁਲ ਤਿਆਰ ਹਾਂ ਜੀ।
ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਖੜੇ ਕਰ ਲੈਂਦੇ ਨੇ, ਤੁਹਾਨੂੰ ਲੱਗਦਾ ਵੀ ਵਾਕਈ ਉਹਦਾ ਪ੍ਰਧਾਨਗੀ ਉਹਨਾਂ ਦੀ ਜਿਹੜੀ ਸੀ ਉਹਦੇ ਵਿੱਚ ਉਹ ਪਰਫਾਰਮੈਂਸ ਰਹੀ, ਉਹਦਾ ਹੀ ਅਸਰ ਇਹ ਦੇਖਣ ਨੂੰ ਮਿਲਿਆ ਜਾਂ ਹੋਰ ਕਾਰਨ ਸੀ ਜਿਹਦਾ ਕਰਕੇ ਪਾਰਟੀ ਦੀਆਂ ਸੀਟਾਂ ਲਗਾਤਾਰ ਘਟਦੀਆਂ?
ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਯੋਗ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਉਦੋਂ ਕਈ ਤਰ੍ਹਾਂ ਦੇ ਕੋਈ ਮਤਭੇਦ ਹੋ ਸਕਦੇ ਸੀਗੇ ਜਿਨ੍ਹਾਂ ਦੇ ਕਰਕੇ ਇੱਕ ਪ੍ਰਚਾਰ ਗਲਤ ਹੋਇਆ, ਪਰ ਹੁਣ ਸਾਰੇ ਜਾਣੇ ਇਸ ਗੱਲ ਨੂੰ ਐਕਸੈਪਟ ਕਰ ਚੁੱਕੇ ਆ, ਪੰਜਾਬ ਵਾਸੀ ਐਕਸੈਪਟ ਕਰ ਚੁੱਕੇ ਆ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹ ਪ੍ਰਧਾਨਗੀ ਬਿਲਕੁਲ ਉਹਨਾਂ ਦੀ ਪ੍ਰਧਾਨਗੀ ਹੇਠ ਹੀ ਪੰਜਾਬ ਨੂੰ ਬਚਾਇਆ ਜਾ ਸਕਦਾ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕਦਾ। ਤੁਸੀਂ ਪੰਜਾਬ ਬਚਾਓ ਯਾਤਰਾ ਦੇਖ ਲਓ, ਜਿੱਥੇ ਵੀ ਯਾਤਰਾਵਾਂ ਹੋਈਆਂ ਆਪ ਮੁਹਾਰੇ ਉਮੜਿਆ ਹੋਇਆ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਲੋਕਾਂ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਅਗਵਾਈ ਨੂੰ ਕਬੂਲ ਕਰ ਲਿਆ।
ਅੱਛਾ, ਇਹ ਵੀ ਦੱਸੋ ਜੀ, ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਉੱਪਰ ਅਲਾਈਅੰਸ ਹੈ, ਪਰ ਇੱਥੇ ਆਹਮਣੇ ਸਾਹਮਣੇ ਬਿਆਨਬਾਜ਼ੀਆਂ ਵੀ ਹੋ ਰਹੀਆਂ, ਉਹਨੂੰ ਲੈ ਕੇ ਵੀ ਤੁਸੀਂ ਲੋਕਾਂ 'ਚ ਕੋਈ ਗੱਲਬਾਤ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਇਹ ਗੱਲ ਸਾਫ਼ ਕਹਿੰਦੇ ਹਾਂ ਕਿ ਜੇ ਇਹਨਾਂ ਦਾ ਦੂਜੇ ਸੂਬਿਆਂ 'ਚ ਅਲਾਇੰਸ ਹੈ ਤੇ ਇੱਥੇ ਲੁਕਵਾਂ ਅਲਾਇੰਸ ਹੈ। ਰਾਜਾ ਵੜਿੰਗ ਜੀ ਆਪ ਲੁਧਿਆਣੇ ਤੋਂ ਚੋਣ ਲੜ ਰਹੇ ਆ, ਉਹਨਾਂ ਦਾ ਸਾਲਾ ਜਿਹੜਾ ਹੈਗਾ ਉਹਨਾਂ ਨੂੰ ਉਹਨਾਂ ਨੇ ਜੁਆਇਨ ਕਰਵਾਤਾ ਆਮ ਆਦਮੀ ਪਾਰਟੀ। ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇਹ ਪਾਰਟੀਆਂ ਅੰਦਰੋਂ ਇਕੱਠੀਆਂ ਹੋ ਚੁੱਕੀਆਂ, ਪਰ ਇਸ ਵਾਰ ਲੋਕ ਮਨ ਬਣਾ ਕੇ ਬੈਠੇ ਨੇ, ਆਪਣੀ ਪਾਰਟੀ ਨੂੰ ਤਰਜੀਹ ਦੇਣਗੇ, ਕਿਉਂਕਿ ਇਹਨਾਂ ਵੱਲੋਂ ਲਾਏ ਹੋਏ ਲਾਰੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੌਰਾਨ ਕੋਈ ਵਿਕਾਸ ਨਹੀਂ ਹੋਇਆ। ਜਿੰਨਾ ਵਿਕਾਸ ਪੰਜਾਬ 'ਚ ਹੋਇਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਯੋਗ ਰਹਿਨੁਮਾਈ ਹੇਠ ਅਕਾਲੀ ਦਲ ਵੱਲੋਂ ਹੋਇਆ। ਸੋ ਲੋਕ ਅੱਜ ਵੀ ਚੇਤੇ ਕਰਦੇ ਨੇ, ਆਪ ਮੁਹਾਰੇ ਮੂੰਹੋਂ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਵਿਕਾਸ ਹੋਇਆ, ਤੇ ਇਹਨਾਂ ਪਾਰਟੀਆਂ ਕੋਲ ਏਜੰਡਾ ਕੋਈ ਨਹੀਂ। ਸੋ ਇਸ ਕਰਕੇ ਇਹ ਆਪਸ ਵਿੱਚ ਰਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਮੋਰਚਾ ਲਾਇਆ
ਚਲਾਈਏ ਜੀ ਕੰਮ।
ਜੀ, ਬੀਬੀ ਸਾਹੋਕੇ ਦੇ ਹੱਕ 'ਚ ਰਾਜਾ ਵੜਿੰਗ ਕਹਿ ਰਹੇ ਨੇ ਕਿ ਮੈਂ ਖਾਸ ਤੌਰ ਤੇ ਪ੍ਰਚਾਰ ਕਰੂੰਗਾ, ਮੇਰਾ ਗਿੱਦੜਬਾਹਾ ਹਲਕਾ ਕਿਉਂਕਿ
ਬੈਠਾ ਜੀ।
ਅੱਜ ਦੀ ਇਸ ਚੋਣ ਮੀਟਿੰਗ ਦੇ ਵਿੱਚ
Faridkot 'ਚ ਪੈਂਦਾ ਹੈ।
ਵੇਖੋ, ਉਮੀਦਵਾਰ ਉਹਨਾਂ ਦੇ ਕਰਨ, ਪਰ ਸਾਡੇ ਜਿਹੜੇ ਹਲਕਾ incharge ਨੇ ਜਾਂ ਸਾਡੇ party ਦੀ ਸੀਨੀਅਰ ਲੀਡਰਸ਼ਿਪ ਹੈ ਉਹ ਬਿਲਕੁਲ ਮਜ਼ਬੂਤ ਹੈ।
ਵਾਰਡ ਨੰਬਰ 10 Satnam Singh MC, ward number 13 Balvir Singh Goga, ਉਹਨਾਂ ਦੇ ਪ੍ਰਬੰਧਾਂ ਹੇਠ ਰੱਖੀ ਗਈ ਇਹ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਬਹੁਤ ਹੀ ਸਤਿਕਾਰਯੋਗ ਸਰਦਾਰ Rajwinder Singh ji ਧਰਮਕੋਟ, ਸਾਡੇ ਲੋਕ ਸਭਾ ਹਲਕਾ Faridkot ਦੇ ਉਮੀਦਵਾਰ,
ਅਕਾਲੀ ਦਲ ਦਾ ਜਿਹੜਾ ਕੈਡਰ ਹੈ ਉਹ ਮਜ਼ਬੂਤ ਹੈ, ਹੌਸਲੇ ਬੁਲੰਦ ਹੌਸਲੇ ਨੇ ਔਰ ਇਸ ਵਾਰ ਅਸੀਂ Faridkot ਦੀ ਲੋਕ ਸਭਾ ਸੀਟ ਜਿੱਤ ਲਾਂਗੇ, ਹਰ ਹਾਲਤ ਵਿੱਚ ਜਿੱਤਾਂਗੇ।
ਆਖਰੀ ਸਵਾਲ, ਅਕਾਲੀ ਦਲ ਦਾ ਟਾਰਗੇਟ ਤੁਹਾਨੂੰ ਕੀ ਲੱਗ ਰਿਹਾ, ਅਸੈਸਮੈਂਟ ਕਿੰਨੀਆਂ ਸੀਟਾਂ ਘੱਟੋ ਘੱਟ ਅਕਾਲੀ ਦਲ ਜਿੱਤ ਰਿਹਾ?
ਉਹਨਾਂ ਦੇ ਨਾਲ ਸਰਦਾਰ ਦੀਪ ਸਿੰਘ ਜੀ ਮੱਲਾ, ਹਲਕਾ ਇੰਚਾਰਜ ਬਾਘਾ ਪੁਰਾਣਾ, ਸਰਦਾਰ ਜਗਤਾਰ ਸਿੰਘ ਜੀ ਰਾਜੇਆਣਾ ਸਾਹਿਬ ਸਾਬਕਾ ਚੇਅਰਮੈਨ, ਗੁਰਜੰਟ ਸਿੰਘ ਜੀ ਭੁੱਟੋ ਸਾਹਿਬ, ਮਕੰਦ ਸਿੰਘ ਜੀ MC ਸਾਹਿਬ, ਸੁਰਿੰਦਰ ਬਾਂਸਲ ਜੀ ਡੀਐਮ ਵਾਲੇ, ਹਰਮੇਲ ਸਿੰਘ ਜੀ ਮੌੜ, ਜਗਮੋਹਨ ਸਿੰਘ ਜੀ ਜੈ ਸਿੰਘ ਵਾਲਾ, ਰਾਮ ਕੁਮਾਰ ਜੀ ਸਾਡੇ ਸ਼ਹਿਰੀ ਪ੍ਰਧਾਨ ਜੀ, ਹਰਮੰਦਰ ਸਿੰਘ ਕਾਕਾ ਬਰਾੜ ਔਰ ਹੋਰ ਸਾਰੀ
ਅਕਾਲੀ ਦਲ 13 ਸੀਟਾਂ ਤੇ ਚੋਣ ਲੜ ਰਿਹਾ, 13 ਅਸੀਂ ਮੰਨਦੇ ਹਾਂ ਵੀ ਅਕਾਲੀ ਦਲ 13 ਦੀਆਂ 13 ਸੀਟਾਂ ਕੱਢੇਗਾ, ਕਿਉਂਕਿ ਇਕੱਲੇ ਚੋਣ ਲੜ ਰਿਹਾ, ਸਿਧਾਂਤਾਂ ਤੇ ਚੋਣ ਲੜ ਰਿਹਾ, ਵਿਕਾਸ ਦੇ ਮੁੱਦਿਆਂ ਤੇ ਚੋਣ ਲੜ ਰਿਹਾ। ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਤਿਆਰ ਹੈ ਔਰ ਇਸ ਵਾਰ ਮਨ ਬਣਿਆ ਹੋਇਆ ਲੋਕਾਂ ਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ। ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ। ਸੋ ਗੱਲ ਕਰ ਰਹੇ ਸੀਗੇ Rajwinder Singh ਧਰਮਕੋਟ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ।
ਸਮੁੱਚੀ ਟੀਮ ਔਰ ਇਹ ਸ਼ਹਿਰ ਦੇ ਨਿਵਾਸੀ ਬਹੁਤ ਹੀ ਵੱਡੀ ਗਿਣਤੀ 'ਚ ਇਕੱਤਰ ਹੋਏ ਮੇਰੇ ਸਤਿਕਾਰਯੋਗ ਸ਼ਹਿਰੀ ਔਰ ਸਤਿਕਾਰਯੋਗ ਬੀਬੀਆਂ ਭੈਣਾਂ, ਸਾਰਿਆਂ ਨੂੰ ਫਤਿਹ ਬੁਲਾਉਂਦੇ ਆ।
ਦੱਸ ਦਈਏ ਕਿ Faridkot ਸੀਟ ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਕਰਕੇ ਵੀ ਚਰਚਾ 'ਚ ਰਹੀ ਹੈ ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਉਤਾਰਿਆ, ਜੋ ਕਿ ਇੱਕ ਨਾਮੀ ਸਿੰਗਰ ਅਤੇ ਕਾਮੇਡੀਅਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਇਹ ਮੀਟਿੰਗ ਦਾ ਆਯੋਜਨ ਕੀਤਾ ਗਿਆ ਹੈ, ਜਿਹੜੀ 1 ਨਵੰਬਰ ਆਪਾਂ ਜੂਨ ਨੂੰ ਲੋਕ ਸਭਾ ਦੇ ਲਈ ਆਪਾਂ VOTING ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲ ਸਰਦਾਰ Rajwinder Singh ji ਧਰਮਕੋਟ, ਉਹ ਸਾਡੇ Faridkot ਸਭਾ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ, ਜਿਹੜੇ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਲੰਬਾ ਸਮਾਂ ਸਿਆਸੀ ਪਰਿਵਾਰ ਦੇ ਵਿੱਚੋਂ ਔਰ ਜਿਨ੍ਹਾਂ ਨੇ ਲੰਮਾ ਸਮਾਂ ਸਾਡੇ ਇਲਾਕੇ ਦੀ ਰਹਿਨੁਮਾਈ ਕੀਤੀ ਹੈ, ਸਰਦਾਰ ਗੁਰਦੇਵ ਸਿੰਘ ਬਾਦਲ ਹੋਣੀ, ਉਹਨਾਂ ਦੇ ਦੋਹਤੇ ਔਰ ਸਰਦਾਰ ਸੀਤਲ ਸਿੰਘ ਹੋਣੀ, ਜੋ ਕਿ ਤਿੰਨ ਵਾਰ ਵਿਧਾਨ ਸਭਾ ਹਲਕਾ ਧਰਮਕੋਟ ਤੋਂ ਐਮਐਲਏ ਰਹੇ, ਉਹਨਾਂ ਦੇ ਸੁਪੁੱਤਰ ਔਰ ਪੜ੍ਹੇ ਲਿਖੇ ਐਮਬੀਏ ਪਾਸ ਨੇ ਔਰ ਬੇਦਾਗ ਪਰਿਵਾਰ ਤੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਦਿੱਤਾ ਗਿਆ।
ਬੀਜੇਪੀ ਨੇ ਹੰਸਰਾਜ ਹੰਸ ਨੂੰ ਦਿੱਲੀ ਤੋਂ ਲਿਆ ਕੇ Faridkot 'ਚ ਕੰਟੈਸਟ ਕਰਨ ਦੇ ਲਈ ਕਿਹਾ, ਜੋ ਇੱਕ ਬਹੁਤ ਨਾਮੀ ਸਿੰਗਰ ਨੇ। ਸੋ ਇੱਕ ਪਾਸੇ ਆਰਟਿਸਟ ਜਿਹੜੇ ਨੇ ਆਹਮਣੇ ਸਾਹਮਣੇ ਨੇ ਤੇ ਦੂਜੇ ਪਾਸੇ ਕਾਂਗਰਸ ਅਤੇ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ, ਉਹ ਸ਼ਾਇਦ ਪਪੂਲੈਰਿਟੀ ਉਹਨਾਂ ਦੀ ਉਸ ਪੱਖੋਂ ਨਹੀਂ ਗੀ, ਪਰ ਉਹ ਕਹਿ ਰਹੇ ਨੇ ਕਿ ਅਸੀਂ ਸਿਧਾਂਤਾਂ ਤੇ ਚੋਣ ਲੜ ਰਹੇ ਹਾਂ। ਤੁਸੀਂ ਦੇਖ ਵੀ ਸਕਦੇ ਹੋ ਇਸ ਵੇਲੇ ਬਾਘਾ ਪੁਰਾਣਾ ਜਿਹੜਾ ਹੈਗਾ ਉੱਥੇ ਧਰਮਕੋਟ ਜੀ ਆਪਣਾ ਚੋਣ ਪ੍ਰਚਾਰ 'ਚ ਲੱਗੇ ਹੋਏ ਆ ਤੇ ਵੱਖ-ਵੱਖ ਜਿਹੜੇ ਸਪੋਰਟਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਉਹ ਕਿਸ ਤਰ੍ਹਾਂ ਦੇ ਨਾਲ ਮਿਲ ਰਹੇ ਨੇ, ਸੋ ਕਿਵੇਂ ਕੰਪੇਨਿੰਗ ਚੱਲ ਰਹੀ ਹੈ Faridkot ਦਾ ਤੁਹਾਨੂੰ ਅਸੀਂ ਰੰਗ ਢੰਗ ਜਿਹੜਾ ਉਹ ਦਿਖਾ ਰਹੇ ਹਾਂ, ਕਿਵੇਂ ਮੇਲ ਮਿਲਾਪ ਹੋ ਰਿਹਾ ਵੋਟਰਾਂ ਨਾਲ, ਆਪਣੀ ਪਾਰਟੀ ਦੇ ਸਪੋਰਟਰਾਂ ਨਾਲ, ਵਰਕਰਾਂ ਦੇ ਨਾਲ, ਤੇ ਕਿਸ ਤਰ੍ਹਾਂ ਦੇ ਨਾਲ ਮਾਹੌਲ ਲਗਾਤਾਰ ਪੰਜਾਬ ਦੀ ਸਿਆਸਤ ਦਾ ਗਰਮਾ ਰਿਹਾ, ਕਿਉਂਕਿ ਆਖਰੀ ਫੇਜ਼ 'ਚ ਪੰਜਾਬ 'ਚ VOTING ਹੋਣੀ ਹੈ 1 ਜੂਨ ਨੂੰ।
ਇਸ ਕਰਕੇ ਬੜੀ ਜ਼ਰੂਰੀ ਹੋ ਜਾਂਦੀ ਹੈ ਜਿਹੜੇ ਹਾਲਾਤ ਆਪਾਂ ਪਿੱਛੇ ਦੋ ਤਿੰਨ ਵਾਰ ਆਪਣੇ ਤੋਂ ਝੂਠ ਤੂਫਾਨ ਮਾਰ ਕੇ ਦੂਸਰੀਆਂ ਪਾਰਟੀਆਂ ਦੇ ਆਪਾਂ ਮੈਂਬਰ ਪਾਰਲੀਮੈਂਟ ਬਣਾਤੇ, ਜਿਹਦੇ ਕਰਕੇ ਆਪਣੇ ਹਲਕੇ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਆਪਾਂ ਵਿਕਾਸ ਦੇ ਪੱਖੋਂ ਬੜਾ ਪਿੱਛੇ ਰਹਿ ਗਏ। ਖਾਸ ਕਰਕੇ ਬਾਘੇ ਪੁਰਾਣੇ 'ਚ ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਆਈਆਂ, ਉਹਨਾਂ ਟਾਈਮਾਂ 'ਚ ਆਪਣੇ ਵਿਕਾਸ ਹੋਏ।
ਸੋ ਉਸ ਤੋਂ ਪਹਿਲਾਂ ਵੱਧ ਤੋਂ ਵੱਧ ਲਾਹਾ ਲੈਣ ਦੀ ਕੋਸ਼ਿਸ਼ ਹੈ। ਸੋ ਇਹ ਜਿਹੜੇ ਇਕੱਠ ਨੇ ਤੁਸੀਂ ਦੇਖ ਰਹੇ ਹੋ, ਜਿਹੜੇ ਲੋਕ ਜਗ੍ਹਾ ਜਗ੍ਹਾ ਇਕੱਠੇ ਹੋ ਰਹੇ ਨੇ ਵੱਖ-ਵੱਖ ਕੈਂਡੀਡੇਟਸ ਦੇ ਪ੍ਰੋਗਰਾਮਾਂ ਦੇ ਵਿੱਚ, ਸੋ ਇਹ ਵਾਕਈ ਕੀ ਜਿਸ ਤਰ੍ਹਾਂ ਦੇ ਨਾਲ ਲੀਡਰਾਂ ਨੂੰ ਵਾਅਦੇ ਕਰ ਰਹੇ ਨੇ, ਉਵੇਂ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਦੇ ਨੇ ਜਾਂ ਨਹੀਂ, ਇਹ ਬਹੁਤ ਜਲਦ ਪਤਾ ਲੱਗੂਗਾ।
ਜਦੋਂ ਵੀ ਕਿਤੇ ਕਾਂਗਰਸ ਸਰਕਾਰ ਆਉਂਦੀ ਹੈ, ਉੱਥੇ ਦਾ ਉੱਥੇ ਖੜ ਜਾਂਦਾ। 5 ਸਾਲ ਆਪਾਂ ਕਾਂਗਰਸ ਵੇਲੇ ਪਿੱਛੇ ਰਹਿ ਗਏ, ਹੁਣ 5 ਸਾਲ ਝੂਠ ਤੂਫਾਨ ਮਾਰ ਕੇ ਜਿਹੜੇ ਝਾੜੂ ਵਾਲੇ ਆਪਣੀ ਸਰਕਾਰ ਬਣਾ ਗਏ।
ਬਾਘਾ ਪੁਰਾਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
ਵੱਡੀਆਂ ਵੱਡੀਆਂ ਝੂਠੀਆਂ ਗੱਲਾਂ ਕਰਕੇ ਅਸੀਂ ਨਸ਼ੇ ਖਤਮ।